ਵਿੱਚ ਸਦਾ ਸੀਸ ਝੁਕਾਇਆ ਕਰੋ, ਵਾਲਮੀਕੀ ਚਰਨਾਂ ਵਿੱਚ ਸਦਾ ਸੀਸ ਝੁਕਾਇਆ ਕਰੋ।
ਲਿਵ ਲਾਗੇ ਦਾਸ ਕਰੇ ਚਰਨੋਂ ਮੈਂ ਅਰਦਾਸ, ਸਤਿਗੁਰ ਵਾਲਮੀਕ ਭਗਵਾਨ ਪੂਰਨ ਕਰੋ ਭਗਤ ਕੀ ਆਸ।
ਅਮਨ ਜੀ, ਅਮਨ ਜੀ ਪ੍ਰਧਾਨ ਭਗਵਤੀ ਜਾਗਰਣ ਕਮੇਟੀ ਦਸ਼ਮੇਸ਼ ਨਗਰ ਤੋਂ, ਉਹਨਾਂ ਦਾ ਵੀ ਮੈਡਮ ਜੀ ਸਰੋਪਾ ਪਾ ਕੇ ਸਤਿਕਾਰ ਕਰਦੇ ਹੋਏ ਕਰਦੇ ਨੇ, ਉਹਨਾਂ ਦਾ ਵੀ ਸਰੋਪਾ ਪਾ ਕੇ ਮੈਡਮ ਜੀ ਵੱਲੋਂ ਸਤਿਕਾਰ ਕੀਤਾ ਗਿਆ। ਔਰ ਸਾਰੇ।
ਦਾ ਜਿਹੜਾ ਪ੍ਰੋਗਰਾਮ ਸੀਗਾ, ਇਹ ਭਗਵਾਨ ਵਾਲਮੀਕੀ ਸਤਸੰਗ ਦਾ ਪ੍ਰੋਗਰਾਮ ਸੀਗਾ ਤੇ ਭਗਵਾਨ ਵਾਲਮੀਕੀ ਮੰਦਿਰ ਕਮੇਟੀ ਵੱਲੋਂ ਆਯੋਜਿਤ ਕੀਤਾ ਗਿਆ ਸੀਗਾ। ਇਹਦੇ ਵਿੱਚ ਸਾਡੇ ਪ੍ਰਧਾਨ ਜੀ ਤੇ ਸਾਰੀ ਮੰਦਿਰ ਕਮੇਟੀ ਦਾ ਸਹਿਯੋਗ ਸੀਗਾ। ਇਹਦੇ ਵਿੱਚ ਜਿਹੜੀ ਭਜਨਾਂ ਦੀ ਤੇ ਵਿਆਖਿਆ ਦੀ ਪੇਸ਼ਕਾਰੀ ਸੀਗੀ, ਉਹ ਦਿਵਯ ਜੋਤੀ ਜਾਗਰਤੀ ਸੰਸਥਾਨ ਵੱਲੋਂ ਸੀਗੀ, ਜਿਨ੍ਹਾਂ ਨੇ ਬਹੁਤ ਹੀ ਵਧੀਆ ਆਪਣੇ ਭਜਨਾਂ ਨਾਲ ਤੇ ਮਹਾਰਿਸ਼ੀ ਵਾਲਮੀਕ ਜੀ ਦੇ ਵਿਆਖਿਆ ਕਰਕੇ ਉਹਨਾਂ ਦੇ ਜੀਵਨ ਤੇ ਸੰਗਤਾਂ ਨੂੰ ਨਿਹਾਲ ਕੀਤਾ। ਅਸੀਂ ਸਾਰੇ ਸਮਾਜ ਨੂੰ ਇਹ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਇਹਨਾਂ ਦੇ ਛੋਟੇ ਛੋਟੇ ਕਾਰਜਕ੍ਰਮ ਦੇ ਨਾਲ ਭਗਵਾਨ ਵਾਲਮੀਕ ਮਹਾਰਾਜ ਦਾ ਤੇ ਸਾਰੇ ਸਮਾਜ ਦਾ ਅੱਛਾ ਮੈਸੇਜ, ਜਿਹਦੇ ਵਿੱਚ ਲੋਕਾਂ ਦੀ ਭਲਾਈ ਤੇ ਧਾਰਮਿਕ ਸੰਸਥਾਵਾਂ ਨੂੰ ਬੜ੍ਹਾਵਾ ਦੇਣਾ, ਜੋ ਕਿ ਸਾਡੀ ਇੱਕ ਬਹੁਤ ਪਹਿਲ ਹੈ। ਮੈਂ ਅੱਜ ਦੇ ਇਸ ਮੌਕੇ ਤੇ ਪ੍ਰਧਾਨ ਪਵਨ ਕੰਡਿਆਰਾ ਜੀ ਤੇ ਉਹਨਾਂ ਦੇ ਸਾਰੇ ਹੀ ਮੈਂਬਰ ਸਾਹਿਬਾਨ ਨੂੰ ਮੁਬਾਰਕ ਦਿੰਦਾ ਕਿ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਅੱਜ ਦਾ ਪ੍ਰੋਗਰਾਮ ਦਿਵਯ ਜੋਤੀ ਜਾਗਰਤੀ ਸੰਸਥਾਨ ਵੱਲੋਂ ਪੇਸ਼ ਕੀ- ਪੇਸ਼ ਕੀਤਾ ਗਿਆ ਤੇ ਮੈਂ ਦਿਵਯ ਜੋਤੀ ਜ- ਜਾਗਰਤੀ ਸੰਸਥਾਨ ਵੱਲੋਂ ਉੱਥੇ ਦੇ ਤੇ ਅਨੁ ਅਨੁਯਾਈ ਨੇ ਗੌਰਵ ਸ਼ਰਮਾ ਜੀ, ਇਹਨਾਂ ਦਾ ਬਹੁਤ ਧੰਨਵਾਦ ਕਰਦਾ ਹਾਂ, ਜਿਹਦੇ ਵਿੱਚ ਸਾਡੇ ਛੋਟੇ ਵੀਰ ਕਿਸ਼ਨ ਕ੍ਰਿਸ਼ਨ ਜੀ, ਕੇਵਲ ਕ੍ਰਿਸ਼ਨ ਜੀ, ਜਿਨ੍ਹਾਂ ਦਾ ਬਹੁਤ ਸਹਿਯੋਗ ਰਿਹਾ, ਉਹਨਾਂ ਦਾ ਵੀ ਮੈਂ ਧੰਨਵਾਦ ਕਰਦਾ ਤੇ ਭੈਣਾਂ ਤੇ ਭਰਾਵਾਂ ਦਾ ਜਿਹੜੇ ਜਾਗਰਤੀ ਸੰਸਥਾਨ ਤੋਂ ਤੇ ਸੰਤ ਸਮਾਜ ਦਾ ਵੀ ਮੈਂ ਬਹੁਤ ਧੰਨਵਾਦ ਕਰਦਾ। ਇਸੇ ਤਰ੍ਹਾਂ ਆਪਾਂ ਲੜੀਵਾਰ ਇਹ ਪ੍ਰੋਗਰਾਮ ਕਰਵਾਉਂਦੇ ਰਵਾਂਗੇ। ਜੈ ਵਾਲਮੀਕੀ, ਹਰ ਹਰ ਵਾਲਮੀਕੀ।